ਕੁਝ ਦਿਨ ਪਹਿਲੇ ਚਿੱਟੀ ਬਈ ਦੇ ਵਿੱਚ ਜੋ ਪਾਣੀ ਜ਼ਿਆਦਾ ਆਉਣ ਦੇ ਕਾਰਨ ਇਸ ਹਲਕੇ ਦੇ ਵਿੱਚ ਕੁੱਕੜ ਪਿੰਡ, ਉਹਦੇ ਨਾਲ ਦੇ ਲੱਗਦੇ ਪਿੰਡਾਂ ਦੇ ਵਿੱਚ ਪਾਣੀ ਆਉਣ ਦੇ ਕਾਰਨ ਜੋ ਹੈ ਕੁਝ ਫਸਲਾਂ ਦਾ ਨੁਕਸਾਨ ਹੋਇਆ ਸੀ। ਸੋ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਸਾਹਿਬਾਨ ਲਗਾਤਾਰ ਪੰਜਾਬ ਦੀ ਜਨਤਾ ਨੂੰ ਮਿਲ ਰਹੇ ਨੇ, ਉਹਨਾਂ ਦੀ ਸਮੱਸਿਆ ਨੂੰ ਜਾਣਨ ਦੇ ਬਾਅਦ ਹੱਲ ਵੀ ਕਰ ਰਹੇ ਨੇ। ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਹੜੇ ਲਗਾਤਾਰ ਅਲੱਗ-ਅਲੱਗ ਇਲਾਕਿਆਂ ਵਿੱਚ ਜਾ ਕੇ ਖੁਦ ਮੁਆਇਨਾ ਕਰ ਰਹੇ ਨੇ, ਮੋਨੀਟਰਿੰਗ ਕਰ ਰਹੇ ਨੇ ਔਰ ਪੰਜਾਬ ਦੇ ਕਿਸੇ ਵੀ ਹਲਕੇ ਦੇ ਵਿੱਚ ਕੋਈ ਨੁਕਸਾਨ ਨਾ ਹੋਵੇ ਉਹਦਾ ਵਾਸਤੇ ਸਾਰੇ ਲੋਕਾਂ ਦੀ ਹੈਲਪ ਕਰ ਰਹੇ ਨੇ। ਉਹਦੇ ਤਹਿਤ ਅਸੀਂ ਅੱਜ ਹਲਕਾ ਕੈਂਟ ਦੇ ਇੰਚਾਰਜ ਭੈਣ ਜੀ ਰਾਜਵਿੰਦਰ ਕੌਰ ਥਿਆੜਾ ਜੀ ਔਰ ਪਿੰਡ ਜਿਹੜਾ ਹਲਕੇ ਕੈਂਟ 'ਚ ਪੈਂਦਾ ਕੁੱਕੜ ਪਿੰਡ ਦੇ ਵਿੱਚ ਅਸੀਂ ਆਏ ਸੀ, ਕਿਉਂਕਿ ਕੁਝ ਦਿਨ ਪਹਿਲੇ ਬਈ ਚਿੱਟੀ ਬਈ ਦਾ ਪਾਣੀ ਜ਼ਿਆਦਾ ਆਉਣ ਦੇ ਕਾਰਨ ਇਸ ਪਿੰਡ ਦੇ ਵਿੱਚ ਵੀ ਪਾਣੀ ਆ ਗਿਆ ਸੀ। ਉਹਨੂੰ ਜਾਣਨ ਲਈ, ਦੇਖਣ ਲਈ, ਪਛਾਣਨ ਲਈ, ਲੋਕਾਂ ਨੂੰ ਮਿਲਣ ਵਾਸਤੇ, ਲੋਕਾਂ ਦੀ ਮਦਦ ਕਰਨ ਵਾਸਤੇ ਅਸੀਂ ਅੱਜ ਆਏ ਹਾਂ। ਸਾਡੇ ਚੇਅਰਮੈਨ ਸਾਹਿਬ, ਸਰਪੰਚ ਸਾਹਿਬ, ਮੈਂਬਰ ਪੰਚਾਇਤ, ਵਲੰਟੀਅਰ ਸਾਹਿਬਾਨ, ਬਲਾਕ ਪ੍ਰਧਾਨ, ਸਾਰੇ ਲੋਕੀ ਅਸੀਂ ਇੱਥੇ ਇਕੱਠੇ ਹੋ ਕੇ ਅੱਜ ਪਿੰਡ 'ਚ ਆਏ ਹਾਂ। ਜਿਨ੍ਹਾਂ ਲੋਕਾਂ ਨੂੰ ਰਾਸ਼ਨ ਦੀ ਲੋੜ ਸੀ ਉਹਨਾਂ ਨੂੰ ਰਾਸ਼ਨ ਦਿੱਤਾ ਹੈਗਾ।
ਭਗਤ ਜੀ, ਦੇਖਿਆ ਜਾਂਦਾ ਕਿੱਦਾਂ ਕਿੱਦਾਂ ਕੁੱਕੜ ਪਿੰਡ ਦੇ ਪਾਣੀ ਵਧਿਆ ਜਾਂਦਾ। ਕੁੱਕੜ ਪਿੰਡ ਦੇ ਲਾਗੇ ਵੀ ਕਿਹੜੇ ਪਿੰਡ ਆ, ਉਸ ਦੇ ਵਿੱਚ ਪਾਣੀ ਆ ਚੁੱਕਾ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆ ਚੁੱਕਾ ਹੋਇਆ। ਇਹ ਤਾਂ ਪੰਜਾਬ ਦੇ ਕੁਦਰਤ ਦੀ ਮਾਰ ਹੈਗੀ ਹੈ। ਕਿਤੇ ਨੁਕਸਾਨ ਕਿਹੜਾ ਲੋਕਾਂ ਦੇ ਖੇਤਾਂ ਦਾ ਹੋ ਚੁੱਕਾ ਹੋਇਆ, ਇਹ ਝੋਨਾ ਲੱਗਿਆ, ਝੋਨਾ ਦਾ ਨੁਕਸਾਨ ਹੋ ਚੁੱਕਾ ਹੈ।
ਦੇਖੋ, ਤਿੰਨ ਚਾਰ ਦਿਨ ਪਹਿਲੇ ਜਦੋਂ ਪਿੰਡ ਜਦੋਂ ਬਈ ਚਿੱਟੀ 'ਚ ਪਾਣੀ ਆਇਆ ਸੀ ਉਦੋਂ ਜ਼ਿਆਦਾ ਸੀ, ਪਿੰਡਾਂ ਦਾ ਜ਼ਿਆਦਾ ਪਾਣੀ ਆਉਣ ਦੇ ਕਾਰਨ, ਪਰ ਹੁਣ ਜਿਹੜਾ ਤਿੰਨ ਚਾਰ ਦਿਨ ਦੇ ਬਾਅਦ ਪਾਣੀ ਜਿਹੜਾ ਅੱਗੇ ਨਾਲੋਂ ਘਟਿਆ ਹੈਗਾ। ਸੋ ਫਿਰ ਵੀ ਲੋਕਾਂ ਦਾ ਜੋ ਨੁਕਸਾਨ ਹੋਇਆ, ਕਈ ਲੋਕਾਂ ਦਾ ਕੰਮ ਨਹੀਂ ਕਾਜ ਨਹੀਂ ਹੋ ਰਿਹਾ, ਉਹਨਾਂ ਵਾਸਤੇ ਅਸੀਂ ਉਹਨਾਂ ਦੀ ਮਦਦ ਲਈ ਆਏ ਸੀ। ਬਾਕੀ ਪੰਜਾਬ ਸਰਕਾਰ ਵੱਲੋਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਮੁੱਖ ਮੰਤਰੀ ਸਾਰੇ ਪਿੰਡਾਂ ਵਿੱਚ ਜਾ ਰਹੇ ਨੇ, ਸਾਰੇ ਜ਼ਿਲ੍ਹਿਆਂ 'ਚ ਜਾ ਰਹੇ ਨੇ ਔਰ ਜੋ ਵੀ ਬਾਅਦ 'ਚ ਦੇਖਾਂਗੇ ਬਰਸਾਤ ਨਾ ਹੋਣ ਦੇ ਬਾਅਦ, ਪਰਮਾਤਮਾ ਕਰੇ ਕੋਈ ਬਰਸਾਤ ਨਾ ਹੋਵੇ, ਸਾਨੂੰ ਇਸ ਮੁਸੀਬਤ ਤੋਂ ਨਿਜਾਤ ਮਿਲੇ। ਜਿਨ੍ਹਾਂ ਲੋਕਾਂ ਦਾ ਫਸਲਾਂ ਦਾ ਨੁਕਸਾਨ ਹੋਇਆ ਹੈਗਾ ਉਹ ਸਾਰਿਆਂ ਦਾ ਸਰਵੇ ਕਰਕੇ ਜਿਹਦਾ ਜਿੰਨਾ ਨੁਕਸਾਨ ਹੋਇਆ ਹੈਗਾ, ਸਰਕਾਰ ਨੇ ਪਹਿਲੇ ਕਿਹਾ, ਸੀ ਐਮ ਸਾਹਿਬ ਨੇ ਪਹਿਲੇ ਕਿਹਾ ਸੀ ਉਹਨਾਂ ਦੇ ਨੁਕਸਾਨ ਦੀ ਭਰਪਾਈ ਕਰਾਂਗੇ।
ਬਹੁਤ ਜ਼ਿਆਦਾ ਨੁਕਸਾਨ ਆ, ਢਾਈ ਤਿੰਨ ਸੌ ਖੇਤ ਸਾਡੇ ਪਿੰਡ ਦਾ ਡੁੱਬ ਗਿਆ ਇੱਥੇ।
ਅੱਛਾ ਜੀ।
ਹਾਂਜੀ।
ਤੇ ਕਿੱਦਾਂ ਪਾਣੀ ਕਦੋਂ ਤੋਂ ਆਇਆ ਹੋਇਆ ਖੇਤਾਂ 'ਚ?
ਇਹ ਚਾਰ ਪੰਜ ਦਿਨ ਤੋਂ ਪਾਣੀ ਆਇਆ।
ਇਹ ਪਾਣੀ ਕਿਹੜੀ ਕੋਈ ਆਸੇ-ਪਾਸੇ ਤੇ ਨਾ ਨਹਿਰ ਹੈ ਨਾ ਦਰਿਆ ਹੈਗਾ।
ਨਹੀਂ, ਆ ਜਿਹੜੀ ਚਿੱਟੀ ਬਈ, ਚਿੱਟੀ ਬਈ ਦਾ ਪਾਣੀ ਆ ਰਿਹਾ ਪੰਜ ਦਿਨ ਤੋਂ।
ਅੱਛਾ, ਚਿੱਟੀ ਵਈ ਦਾ ਪਾਣੀ ਕਿੰਨੇ ਦਿਨਾਂ ਤੋਂ ਇਹ ਕਿਹੜਾ ਪਾਣੀ ਹੈ? ਪਾਣੀ ਦਾ ਪਾਣੀ ਦਾ ਬਹਾਅ ਵੱਧਦਾ ਹੀ ਜਾ ਰਿਹਾ।
ਹਾਂ, ਦਿਨ ਪਰ ਦਿਨ ਵੱਧਦਾ ਹੀ ਜਾ ਰਿਹਾ।
ਇਹ ਪ- ਅੱਗੇ ਖੇਤ ਹੋਰ ਖੇਤ ਹੈਗੇ ਕਿੱਥੇ ਪਾਣੀ ਜਾ ਰਿਹਾ?
ਨਹੀਂ, ਹਾਂ, ਖੇਤਾਂ 'ਚ ਹੀ ਪਾਣੀ ਜਾ ਰਿਹਾ।
ਅੱਛਾ, ਪ੍ਰਸ਼ਾਸਨ ਤੁਹਾਡੇ ਕੋਲ ਪਹੁੰਚਿਆ ਹੈਗਾ?
ਹੂੰ। ਨਹੀਂ, ਸਾਡੇ ਕੋਲ ਕੋਈ ਨਹੀਂ ਪਹੁੰਚਿਆ ਹੈਗਾ।
ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਪਹੁੰਚਿਆ?
ਨਹੀਂ, ਸਾਡੇ ਕੋਲ ਕੋਈ ਨਹੀਂ।
ਕੋਈ ਹਾਲਾਤ ਪੁੱਛਣ ਦੇਖਣ ਆਇਆ ਹੋਵੇ?
ਨਹੀਂ, ਹਾਂ, ਨਹੀਂ, ਕੋਈ ਨਹੀਂ ਸਾਡੇ ਕੋਲ ਆਇਆ।
ਇਹ ਲਗਭਗ ਪੰਜ ਕੁ ਦਿਨਾਂ ਤੋਂ ਜੀ ਅ, ਪਾਣੀ ਆ ਰਿਹਾ।
ਹਾਂਜੀ,
ਪਹਿਲਾਂ ਘੱਟ ਸੀਗਾ ਤੇ ਹੁਣ ਵੱਧਦਾ ਹੀ ਜਾ ਰਿਹਾ, ਦਿਨ ਪਰ ਦਿਨ ਵੱਧਦਾ ਹੀ ਜਾ ਰਿਹਾ।
ਕਿਹੜਾ ਐਸਐਚਓ? ਕਿਹੜਾ ਐਸਐਚਓ ਜੀ?
ਹਾਂਜੀ, ਇਹ ਲਗਭਗ ਪੰਜ ਛੇ ਦਿਨਾਂ ਤੋਂ।
ਕਿੰਨੇ ਦਿਨਾਂ ਤੋਂ ਪਾਣੀ ਆਇਆ? ਕਿੰਨੇ ਪਿੰਡ ਹੋਣਗੇ ਕਿਹੜੇ ਤੁਹਾਡੇ ਪਿੰਡਾਂ ਦੇ ਵਿੱਚ ਕਿਹੜਾ ਪਾਣੀ ਆਇਆ?
ਇਹ ਜੋ ਚਿੱਟੀ ਬਈਆਂ ਖਜੂਲੇ ਤੋਂ ਤੁਰ ਕੇ ਪਿੱਛੇ ਭਾਖੜੀਆਣੇ ਤੋਂ ਕਾਫੀ ਪਿੰਡ ਆ ਜਾਂਦੇ ਜੀ, ਮੈਨੂੰ ਲੱਗਦਾ ਪੰਜਾਹ ਸੱਠ ਪਿੰਡਾਂ ਦੇ ਗੇੜ ਇਹ ਹੈਗੇ ਆ।
ਹੈਲੋ। ਅੱਛਾ, ਨਹੀਂ ਕਿਹੜੇ ਤੁਹਾਡੇ ਪਏ ਖੇਤ ਹੈਗੇ, ਕਿੰਨੇ ਖੇਤ ਹੋਣਗੇ ਇਸ ਪਿੰਡ?
ਸਾਡੇ ਲਗਭਗ ਢਾਈ ਸੌ ਏਕੜ ਜੀ।
ਅੱਛਾ ਜੀ, ਢਾਈ ਸੌ ਏਕੜ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਹੋਏਗਾ? ਝੋਨੇ ਦਾ ਤਿਆਰੀ ਹੋ ਚੁੱਕੀ ਹੋਈ
ਬਿਲਕੁਲ ਜੀ, ਫਸਲ ਵੱਢਣ ਵਾਲੀ ਸੀਗੀ ਤੇ ਪੱਕੀ ਉਹ ਫਸਲ ਹੈ ਇਸ ਟਾਈਮ, ਦਸਾਂ ਪੰਦਰਾਂ ਦਿਨਾਂ ਤੱਕ ਤਿਆਰ ਫਸਲ।
ਜੀ।
ਨੁਕਸਾਨ ਬਹੁਤ ਜ਼ਿਆਦਾ ਹੋਇਆ।
ਇਹ ਕਦੋਂ ਦਾ ਪਾਣੀ ਆ ਰਿਹਾ ਤੁਹਾਡੇ ਕੋਲ?
ਪੰਜ ਛੇ ਦਿਨ ਤੋਂ ਆ ਰਿਹਾ ਜੀ।
ਅੱਛਾ ਜੀ।
ਮਤਲਬ ਉੱਦਾਂ ਸਾਡੇ ਇੱਦਾਂ ਪਾਣੀ ਅਠਾਸੀ ਚ ਆਇਆ ਸੀਗਾ, ਉਸ ਤੋਂ ਬਾਅਦ ਇੰਨਾ ਪਾਣੀ ਅਸੀਂ ਦੇਖਿਆ।
ਅੱਛਾ ਜੀ। ਕਿੱਦਾਂ ਖੇਤਾਂ ਦੇ ਵਿੱਚ ਪਾਣੀ ਆ ਰਿਹਾ, ਵੱਧੀ ਜਾ ਰਿਹਾ ਲੈਵਲ ਪਾਣੀ ਦਾ ਕਿਹੜਾ ਵੱਧਦਾ ਪਿਆ, ਐਦਾਂ ਦੇ ਡਰ ਆਸੇ-ਪਾਸੇ ਦੇ ਪਿੰਡਾਂ ਨੂੰ ਵੀ ਡਰ ਹੋਇਆ ਹੋਏਗਾ?
ਹਾਂਜੀ ਬਿਲਕੁਲ ਜੀ, ਪਿੰਡਾਂ ਜਿੱਦਾਂ ਕੁੱਕੜ ਪਿੰਡ ਪਾਣੀ ਜੇ ਹੋਰ ਵੱਧ ਗਿਆ ਤਾਂ ਕੁੱਕੜ ਪਿੰਡ ਦੇ ਵਿੱਚ ਪਾਣੀ ਵੜ ਸਕਦਾ ਜੀ।
ਅੱਛਾ ਜੀ।
ਹਾਂਜੀ।
ਇਸ ਬਾਰੇ ਪ੍ਰਸ਼ਾਸਨ ਤੁਹਾਡੇ ਕੋਲ ਪਹੁੰਚਿਆ?
ਪ੍ਰਸ਼ਾਸਨ ਦਾ ਜਿੱਦਾਂ ਪਟਵਾਰੀ ਸਾਹਿਬ ਨੇ ਫੋਨ ਆਇਆ ਸੀਗਾ ਮੈਨੂੰ ਕੱਲ੍ਹ ਕਿ ਕਿੰਨਾ ਨੁਕਸਾਨ ਹੋਇਆ ਕੀ ਆ, ਠੀਕ ਆ ਜੀ। ਬਾਕੀ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਜਿੰਨਾ ਵੀ ਸਾਡਾ ਨੁਕਸਾਨ ਹੋਇਆ ਇਹ ਸਾਡਾ ਜੋ ਵੀ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ, ਕਿਉਂਕਿ ਦੇਖੋ ਹਰ ਬੰਦੇ ਕੋਲ ਇੱਥੇ ਠੇਕੇ 'ਤੇ ਜ਼ਮੀਨਾਂ ਆ, ਹਰ ਬੰਦੇ ਕੋਲ ਠੇਕੇ ਜ਼ਮੀਨਾਂ, ਆਪਣੀਆਂ ਜ਼ਮੀਨਾਂ ਬਹੁਤ ਘੱਟ ਆ ਲੋਕੀ ਆਪਣੀਆਂ ਜ਼ਮੀਨਾਂ 'ਤੇ ਕਰ ਰਹੇ, ਹਰ ਬੰਦੇ ਦੇ ਠੇਕੇ 'ਤੇ ਹੀ ਜ਼ਮੀਨਾਂ ਆ। ਸੋ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਤੇ ਸਾਡੇ ਜਿੰਨੇ ਐਨ ਆਰ ਆਈ ਭਰਾ ਆ ਉਹਨਾਂ ਨੂੰ ਵੀ ਕਹਿੰਦੇ ਆ, ਕਿਉਂਕਿ ਦੇਖੋ ਠੇਕਾ ਤਾਂ ਫਸਲਾਂ ਇੱਥੋਂ ਅਸੀਂ ਫਸਲ ਸਾਡੇ ਘਰ ਜਾਊਗੀ ਤਾਂ ਹੀ ਠੇਕਾ ਦੇਵਾਂਗੇ। ਸੋ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਐਨ ਆਰ ਆਈ ਭਰਾਵਾਂ ਨੂੰ ਵੀ ਜਿੰਨੇ ਵੀ ਆ ਉਹਨਾਂ ਨੂੰ ਵੀ ਬੇਨਤੀ ਆ ਵੀ ਪਿੰਡ ਦੀ ਵੀ ਜਿੰਨੀ ਵੀ ਹੋ ਸਕਦੀ ਹੈਲਪ ਕਰੋ ਤੇ ਵੱਧ ਤੋਂ ਵੱਧ ਲੋਕਾਂ ਦੀ ਇਸ ਔਖੀ ਘੜੀ 'ਚ ਹੈਲਪ ਕਰਨੀ ਚਾਹੀਦੀ ਆ।